ਹਾਂਜੀ ਸਰ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ, ਮੈਂ ਰਾਏ ਜੁਝਾਰ, ਪੰਜਾਬੀ ਫੋਕ ਸਿੰਗਰ, ਔਰ ਸਰਦਾਰ mohinder singh kp ਜੋ ਕਿ ਅਕਾਲੀ ਦਲ ਦੇ ਨੁਮਾਇੰਦੇ ਨੇ, ਉਹਨਾਂ ਦੇ ਬੇਟੇ richie kp, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ। ਔਰ ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ।
ਸਰ, ਕਿੱਥੇ ਐਕਸੀਡੈਂਟ ਹੋਇਆ ਹੈਗਾ, ਕਿੱਥੇ ਘਟਨਾ ਵਾਪਰੀ ਹੈ ਵਾਲੀ?
ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਹੁੰਦੇ ਮਣਕੇ ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਸਰ, ਨਾਲ ਕੋਈ ਹੈਗਾ ਸੀਗਾ ਮੌਕੇ 'ਤੇ ਇਹਨਾਂ ਦੇ ਨਾਲ ਗੱਡੀ ਦੇ ਵਿੱਚ ਜਾਂ ਇਹ ਇਕੱਲੇ ਹੀ ਸੀਗੇ?
ਨਹੀਂ ਨਹੀਂ ਨਹੀਂ, ਇਕੱਲੇ ਹੀ ਗਏ ਸੀਗੇ ਹਾਲੇ ਘਰੋਂ, ਕਿਉਂਕਿ 10:30 ਵਜੇ ਤੱਕ ਗਏ ਆ ਆਪਣੇ ਦੋਸਤ ਦਾ ਸੈੱਲ ਫੋਨ ਦੇਣ ਤੇ 10:45 ਵਜੇ ਕਾਲ ਆ ਗਿਆ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜਿਹੜਾ ਹਾਦਸਾ ਵਾਪਰਿਆ ਉੱਥੇ?
10:30 ਘਰੋਂ ਗਏ ਤੇ 10:45 ਸਾਨੂੰ ਕਾਲ ਆ ਗਈ ਹੈ।
ਰਿਚੀ ਕਰਦੇ ਕੀ ਸੀਗੇ?
ਕਰਦੇ ਕੀ ਸੀਗੇ?
ਰਿਚੀ ਆਪਣੇ ਫਾਦਰ ਸਾਹਿਬ ਨਾਲ ਹੀ ਜਿਹੜਾ ਇਹ ਇਹਨਾਂ ਦਾ ਰਾਜਨੀਤਿਕ ਖੇਤਰ ਇਹਦੇ ਵਿੱਚ ਜਾਂ ਜਿੱਦਾਂ ਘਰ ਦਾ ਕੰਮ ਕਾਰ ਖੇਤੀਬਾੜੀ ਉਹ 'ਚ ਹੀ ਹੱਥ ਵੰਡਾਉਂਦੇ ਸੀਗੇ।
ਕਿੰਨੇ ਬੱਚੇ ਸੀਗੇ ਇਹਨਾਂ ਦੇ, ਜਿਹੜੇ ਰਿਚੀ ਸੀਗੇ ਜਾਂ ਕੋਈ ਹੋਰ ਵੀ ਬ੍ਰਦਰ ਹੈ ਇਹਨਾਂ ਦੇ?
mohinder singh kp ਹੁਣਾਂ ਦੇ ਤਿੰਨ ਬੱਚੇ ਨੇ, ਇੱਕ ਦੋ ਬੇਟੀਆਂ ਨੇ ਤੇ ਸਿੰਗਲ ਬੇਟਾ ਸੀਗਾ ਇਹ ਹਾਲੇ।
ਇਕਲੌਤਾ ਸੀਗਾ।
ਹਾਂ, ਇਕਲੌਤਾ ਬੇਟਾ, ਹਾਲੇ ਅਨਮੈਰਿਡ ਹੈ, ਹਾਲੇ ਵਿਆਹਿਆ ਨਹੀਂ। ਮੇਰਾ ਖਿਆਲ 35 ਕੁ ਸਾਲ ਦੀ ਏਜ ਹੈ।